ਗੁਰੂ ਨਗਰੀ ਦੇ ਵਿਕਾਸ ਲਈ ਖਰਚੇ ਜਾਣਗੇ 2000 ਕਰੋੜ ਰੁਪਏ, ਸਿੱਧੂ। ਸਥਾਨਕ ਸਰਕਾਰਾਂ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਗੁਰੂ ਨਗਰੀ Amritsar ਸ਼ਹਿਰ ਦੇ ਵਿਕਾਸ ਲਈ 2000 ਕਰੋੜ ਰੁਪਏ ਦੇ ਨਵੇਂ ਪ੍ਰੋਜੈਕਟਾਂ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ 1300 ਕਰੋੜ ਰੁਪਏ ਦੀ ਲਾਗਤ ਨਾਲ ਸ਼ਹਿਰ ਨੂੰ ਪੀਣ ਲਈ ਸਾਫ਼ ਸੁਥਰਾ ਨਹਿਰੀ ਪਾਣੀ ਮੁਹੱਈਆ ਕਰਵਾਇਆ ਜਾਵੇਗਾ। ਨਗਰ ਨਿਗਮ Amritsar ਵਿਖੇ ਵੱਖ-ਵੱਖ ਲੋਕ ਨੁਮਾਇੰਦਿਆਂ ਦੇ ਲਈ ਨਵੇਂ ਦਫ਼ਤਰ ਦਾ ਉਦਘਾਟਨ ਕਰਨ ਅਤੇ ਹੋਰ ਵਿਕਾਸ ਕਾਰਜਾਂ ਨੂੰ ਹਰੀ ਝੰਡੀ ਦਿਖਾਉਣ ਅਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਦਰਜਨਾਂ ਲਾਭਪਾਤਰੀਆਂ ਨੂੰ ਆਪਣੇ ਘਰ ਦੀਆਂ ਛੱਤਾਂ ਬਦਲਾਉਣ ਲਈ ਉਹਨਾਂ ਨੂੰ ਰਾਸ਼ੀ ਵੰਡਣ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਜਨਤਕ ਟਰਾਂਸਪੋਰਟ ਲਈ BRTS project ਤਹਿਤ 30 ਇਲੈਕਟ੍ਰੋਨਿਕ ਬੱਸਾਂ ਅਤੇ 9000 ਇਲੈਕਟ੍ਰਿਕ 3 ਵੀਲਰ ਨਾਲ ਪੂਰੇ ਸ਼ਹਿਰ ਨੂੰ ਜੋੜਿਆ ਜਾਵੇਗਾ, ਤਾਂ ਜੋ ਹਵਾ ਦੀ ਗੁਣਵੱਤਾ ਵਿੱਚ ਸੁਧਾਰ ਲਿਆਂਦਾ ਜਾ ਸਕੇ।
ਟਾਊਨ ਸੀ, ਕਿਸੇ ਦਾ 15 ਕਰੋੜ ਦਾ ਬਣਿਆ, ਕਿਸੇ ਦਾ 14 ਕਰੋੜ ਦਾ ਬਣਿਆ, 10-10% ਡਿਵੈਲਪਮੈਂਟ, ਲੇਕਿਨ ਉਹ ਵੀ ਹੋ ਨਹੀਂ ਸਕੀ ਕਿਉਂਕਿ 50% ਸਰਕਾਰ ਕੋਲ ਪੈਸੇ ਪਾਉਣ ਨੂੰ ਹੈ ਨਹੀਂ ਸੀ। ADB ਤੋਂ ਪੈਸੇ ਲੈ ਕੇ, ਏਸ਼ੀਅਨ ਡਿਵੈਲਪਮੈਂਟ ਬੈਂਕ ਤੋਂ, ਮੈਂ ਆਪਣੇ ਡਿਪਾਰਟਮੈਂਟ ਦੇ ਲਈ ਜਿੱਥੇ 33 ਪੈਸੇ ਪੈਂਦੇ ਸੀ ਉੱਥੇ 33 ਪੈਸੇ ਪਾ ਕੇ ਰੁਪਈਆ ਲਿਆ, ਜਿੱਥੇ 50 ਪੈਸੇ ਪੈਂਦੇ ਸੀ ਉੱਥੇ 50 ਪੈਸੇ ਪਾ ਕੇ ਲਿਆ। ਔਰ ਜਿਹੜਾ ਆਵਾਸ ਯੋਜਨਾ, ਘਰ ਬਣਾਉਣੇ ਗਰੀਬਾਂ ਦੇ, 74 ਕਰੋੜ ਰੁਪਈਆ ਪਿਛਲੀ ਸਰਕਾਰ ਨੂੰ ਦਿੱਤਾ ਗਿਆ ਸੀਗਾ, 74 ਕਰੋੜ ਡਾਇਵਰਟ ਕਰ ਦਿੱਤਾ ਗਿਆ ਔਰ 74 ਕਰੋੜ ਕਿਸੇ ਹੋਰ ਪਾਸੇ ਲਾ ਦਿੱਤਾ ਗਿਆ। ਇੱਕ ਵੀ ਗਰੀਬ ਦਾ ਮਕਾਨ ਨਹੀਂ ਬਣਿਆ। ਜਦੋਂ ਅਸੀਂ ਆਏ ਤੇ ਸੈਂਟਰ ਦੀ ਸਰਕਾਰ ਕਹਿੰਦੀ ਯੂਜ਼ਰ ਚਾਰजेस ਦਿਓ, ਯੂਟਿਲਾਈਜੇਸ਼ਨ ਸਰਟੀਫਿਕੇਟ ਦਿਓ, ਨਹੀਂ ਤੇ ਅਗਲਾ ਪੈਸਾ ਨਹੀਂ ਦੇਵਾਂਗੇ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ 74 ਕਰੋੜ ਰੁਪਈਏ ਆਪਣੀ ਜੇਬ ਚੋਂ ਦਿੱਤੇ ਔਰ ਸਾਰਿਆਂ ਦੀਆਂ ਸਾਰਿਆਂ ਸਰਵੇ ਕੀਤੇ ਔਰ ਅੱਜ ਕਰੀਬ ਕਰੀਬ 3.43 ਕਰੋੜ ਰੁਪਈਏ ਦੇ ਮਕਾਨਾਂ ਦੇ ਜਿਹੜੇ ਲਾਭਪਾਤਰੀ ਹੈ ਉਹਨਾਂ ਨੂੰ 50 ਲੱਖ ਰੁਪਈਏ ਵੰਡੇ ਗਏ। ਔਰ ਇਹ ਸਾਰੇ ਸਰਵੇ ਹੋ ਚੁੱਕੇ ਆ ਪਟਿਆਲਾ, Amritsar, ਬਾਕੀ ਥਾਵਾਂ ਦੇ ਉੱਤੇ। ਕਰੀਬ ਕਰੀਬ ਟੋਟਲ ਜਿਹੜੀ ਉਹ ਹੈਗੀ ਹੈ ਸਕੀਮ ਜਿਹੜੀ ਹੈ ਉਹ 34 ਕਿੰਨੇ ਕਿੰਨੇ ਕਰੋੜ ਦੀ ਹੈ ਟੋਟਲ ਸਕੀਮ ਜਿਹੜੀ ਹੈ?
Housing for all.
ਹਾਂ,
So housing for all तो सर हमारे 78 करोड़ का टोटल बनता है सर।
78 ਕਰੋੜ ਦੀ ਹੈ ਤੇ ਉਹਦੇ ਚੋਂ 4 ਕਰੋੜ ਰੁਪਈਏ ਦੇ ਅੱਜ ਮਕਾਨਾਂ ਦੇ ਵਾਸਤੇ ਲਾਭਪਾਤਰੀਆਂ ਨੂੰ ਅਸੀਂ ਪੈਸੇ ਦਿੱਤੇ ਗਏ। 10 ਸਾਲਾਂ 'ਚ ਜਿਹੜੇ 74 ਕਰੋੜ ਸੀਗੇ ਉਹ ਡਿਵਰਟ ਕੀਤੇ ਗਏ। ਹੁਣ ਸੁਣੋ, ਸੁਣ ਲਓ, 1890 ਕਰੋੜ ਬਣਦੀ ਹੈ, 1890 ਕਰੋੜ ਰੁਪਈਆ ਬਣਦਾ।
90 करोड़ का है।
ਉਹਦੇ ਵਿੱਚੋਂ ਜਿਹੜਾ ਪੀਣ ਦਾ ਪਾਣੀ ਸੀ, ਜਿਹੜਾ ਪੀਣ ਦਾ ਪਾਣੀ ਸੀਗਾ, ਉਹ ਅਸੀਂ UBDC ਕਨਾਲ ਤੋਂ ਪਾਣੀ ਲਿਆ ਕੇ ਸ਼ਹਿਰ ਵਾਸੀਆਂ ਨੂੰ ਪੀਣ ਦੇ ਵਾਸਤੇ ਦੇ ਰਹੇ ਹਾਂ ਔਰ ਉਹ ਟੋਟਲ 1300 ਕਰੋੜ ਰੁਪਈਏ ਦਾ ਪ੍ਰੋਜੈਕਟ ਹੈ। ਉਹਦੇ ਸਾਰੇ ਕੰਮ ਹੋ ਚੁੱਕੇ ਆ। ਗਵਰਨਮੈਂਟ ਆਫ ਇੰਡੀਆ ਨੇ, ਫਾਈਨੈਂਸ ਨੇ, ਗਵਰਨਮੈਂਟ ਆਫ ਇੰਡੀਆ ਨੇ, ਫਾਈਨੈਂਸ ਕਮੇਟੀ ਨੇ, ਸਭ ਨੇ ਅੱਗੇ ਪਾਸ ਕਰ ਦਿੱਤਾ ਹੈ। ਤੇ ਹੁਣ PQ ਜਿਹੜਾ ਹੈਗਾ tender, Pre qualified bid ਜਿਹੜੀਆਂ ਨੇ ਉਹਦੀਆਂ ਹੋ ਚੁੱਕੀਆਂ ਨੇ।
Pre qualified bid sir.
ਅਗਲੇ 2-2.5 ਸਾਲਾਂ ਦੇ ਵਿੱਚ ਅਸੀਂ ਇਹ ਪੀਣ ਦਾ ਪਾਣੀ ਜਿਹੜਾ Amritsar ਦੇ ਸ਼ਹਿਰੀਆਂ ਨੂੰ ਪੂਰੇ ਦਾ ਪੂਰਾ ਨਲਕੇ ਤੋਂ ਜਿਹੜਾ ਨਹਿਰੀ ਪਾਣੀ ਆਊਗਾ, ਔਰ ਜਿਹੜੇ ਸੀਵਰਾਂ ਦੇ ਵਿੱਚੋਂ ਕੈਂਸਰ, ਸੀਵਰਾਂ ਦੇ ਵਿੱਚੋਂ ਬੈਸਿਲੀ ਬੈਕਟੀਰੀਆ, ਸੀਵਰਾਂ ਦੇ ਵਿੱਚੋਂ ਆਰਸੈਨਿਕ, ਇਹ ਸੀਵਰ ਦਾ ਪਾਣੀ ਜਿਹੜਾ ਲੋਕ ਪੀ ਰਹੇ ਸੀਗੇ, ਜ਼ਹਿਰ ਪੀ ਰਹੇ ਸੀ, ਕੈਂਸਰ ਟ੍ਰੇਨਾਂ ਚੱਲਦੀਆਂ ਸੀ, ਉਹਦੇ ਤੋਂ ਅਸੀਂ ਪੂਰੀ ਤਰ੍ਹਾਂ ਨਿਜਾਤ ਦਿਵਾਵਾਂਗੇ। ਹੁਣ ਉਸ ਤੋਂ ਅੱਗੇ 329 ਕਰੋੜ ਰੁਪਈਏ ਜਿਹੜੇ ਹੈਗੇ ਨੇ ਉਹ ਹੈਗੇ ਨੇ ਵਾਟਰ ਸਪਲਾਈ 76.93 ਇਹ ਸੀਵਰੇਜ ਦੇ, ਇਹਦੇ ਨਾਲ 36 ਕਰੋੜ, ਇਹ ਫਸਟ ਫੇਜ਼ ਹੈ, ਇਹਦੇ ਨਾਲ 36 ਕਰੋੜ ਰੁਪਈਆ, 20 ਕਰੋੜ ਵਾਟਰ ਸਪਲਾਈ ਤੇ 16 ਕਰੋੜ ਸੀਵਰੇਜ ਦਾ ਜਿਹੜਾ ਹੈ ਉਹ ਸੈਕੰਡ ਫੇਜ਼ ਦੇ ਵਿੱਚ ਵੀ ਨਾਲ ਅਸੀਂ ਰਿਲੀਜ਼ ਕਰ ਦਿੱਤਾ ਗਿਆ। ਮਤਲਬ ਟੋਟਲ ਕਰੀਬ ਕਰੀਬ 1890 ਕਰੋੜ ਰੁਪਈਏ ਦਾ ਅੰਮ੍ਰਿਤ, ਵਾਟਰ ਸਪਲਾਈ ਤੇ ਸੀਵਰੇਜ ਦਾ ਜਿਹੜਾ ਪੈਸਾ ਹੈਗਾ ਅੱਜ Amritsar ਨੂੰ ਦੇ ਦਿੱਤਾ ਗਿਆ। ਪਿਛਲੀ ਸਰਕਾਰ 'ਚ ਅਸੀਂ 100 ਕਰੋੜ ਲਿਆਏ ਸੀ ਤੇ 10 ਸਾਲ ਜਸ਼ਨ ਮਨਾਉਂਦੇ ਰਹੇ ਸੀ, ਤੇ ਹਜੇ ਤੇ ਪਾਰਟੀ ਸ਼ੁਰੂ ਹੋਈ ਹੈ ਤੇ ਟ੍ਰੇਲਰ ਚੱਲਿਆ, ਤੇ ਤੁਸੀਂ ਦੇਖ ਲਓ ਵੀ ਇਹ ਪੈਸੇ ਜਮ੍ਹਾਂ ਹੋ ਗਏ ਨੇ। ਅੱਜ LED ਦੀਆਂ ਲਾਈਟਾਂ ਜਿਹੜੀਆਂ ਨੇ 34 ਕਰੋੜ ਦਾ ਉਹ ਪ੍ਰੋਜੈਕਟ ਉਦਘਾਟਨ ਕੀਤਾ, ਲਾਟੂ ਬਲੂਗਾ ਹੁਣ ਸਭ ਪਾਸੇ। ਇਹੀ ਦੱਸ ਰਿਹਾ, ਡੰਪ ਮੈਂ ਕਹਿੰਦਾ ਰਿਹਾ ਤੇ ਸਾਡੇ ਹਰ ਪ੍ਰੋਜੈਕਟ ਨੂੰ ਸਕਟਲ ਕਰਦੇ ਰਹੇ। ਅੱਜ ਉਹ ਵਡਭਾਗਾ ਦਿਨ ਆਇਆ ਕਿ ਇੰਦੌਰ ਨੂੰ ਦੇਖ ਕੇ ਸੋਨਾਲੀ ਨੇ ਔਰ ਅਜੋਏ ਨੇ ਇੱਕ ਬਹੁਤ ਖੂਬਸੂਰਤ ਪਲਾਨ ਬਣਾਇਆ, ਜਿਹਦੇ 'ਚ ਇੱਕ ਲਾਈਨ ਦੇ ਨਾਲ ਅਸੀਂ ਕਰੀਬ ਕਰੀਬ 1.5 ਸਾਲ ਦੇ ਵਿੱਚ ਇਹ ਸਾਰਾ ਕੂੜਾ ਪਾਸ ਕਰ ਦਿਆਂਗੇ। ਲੇਕਿਨ ਮੈਂ 3 ਕਰੋੜ ਰੁਪਏ ਐਕਸਟਰਾ ਇੰਪਰੂਵਮੈਂਟ ਟਰਸਟ ਵੱਲੋਂ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ ਦੇ ਰਿਹਾ ਤਾਂ ਕਿ ਇੱਥੇ 3 ਲਾਈਨਾਂ ਚੱਲਣ ਔਰ ਜਿਹੜਾ ਇਹ ਕੂੜਾ ਹੈਗਾ ਉਹ 8 ਮਹੀਨਿਆਂ ਦੇ ਵਿੱਚ ਚਲਾ ਜਾਏ। ਟੋਟਲ ਜਿਹੜਾ ਕੂੜਾ ਹੈ ਉਹ 15 ਲੱਖ ਮੀਟ੍ਰਿਕ ਟਨ ਹੈ, ਤੇ ਜੇ ਇੱਕ ਲਾਈਨ ਚੱਲਦੀ ਹੈ ਤੇ 1500 ਮੀਟ੍ਰਿਕ ਟਨ ਅਸੀਂ ਦਿਨ ਦਾ ਚੱਕਦੇ ਹਾਂ, ਲੇਕਿਨ ਜੇ 3 ਲਾਈਨਾਂ ਚੱਲਦੀਆਂ ਤੇ 4500 ਮੀਟ੍ਰਿਕ ਟਨ ਕੂੜਾ ਚੁੱਕ ਕੇ ਅਸੀਂ ਪਾਸੇ ਕਰ ਸਕਦੇ ਹਾਂ। ਇਹਦਾ ਪ੍ਰਮਾਣ ਹੈ ਕਿ ਕੰਮ ਹੋਊਗਾ ਵੀ ਇਹਨੂੰ 12 ਕਰੋੜ ਰੁਪਏ ਸਟੇਡੀਅਮ ਵਾਸਤੇ ਅਸੀਂ ਪਹਿਲਾਂ ਹੀ ਦੇ ਦਿੱਤੇ। ਇੱਥੇ ਸਟੇਡੀਅਮ ਬਣਾਵਾਂਗੇ, ਜਿੰਨਾ ਕੁ ਥੋੜਾ ਮੋਟਾ ਏਰੀਆ ਰਹਿ ਜਾਊਗਾ ਉਹਨੂੰ ਛੱਡ ਕੇ ਬਾਕੀ ਸਟੇਡੀਅਮ ਬਣਾਵਾਂਗੇ, ਔਰ ਇਹ 12 ਕਰੋੜ ਰੁਪਈਆ ਇਹਨੂੰ ਸੈਂਕਸ਼ਨ ਕਰ ਦਿੱਤਾ। 30 ਕਰੋੜ ਰੁਪਈਆ ਬਾਬਾ ਦੀਪ ਸਿੰਘ ਦਾ ਜਿਹੜਾ ਰਸਤਾ ਜਾਂਦਾ ਹੈਗਾ, 34 ਕਰੋੜ ਰੁਪਈਆ ਉਹਦੀ ਦਿੱਖ ਨੂੰ ਪੂਰੀ ਤਰ੍ਹਾਂ ਕੰਪਲੀਟ ਕਰਨ ਲਈ।